ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਿਗਾਣਾ। ਧਿਗਾਣਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਘਰਿਆਲਾ ਵੱਡਾ ਪਿੰਡ ਬਿਲਕੁਲ ਲਾਗੇ ਆ, ਸ਼ਹੀਦ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਇਸੇ ਤਰ੍ਹਾਂ ਧਾਰੀਵਾਲ ਇੱਕ ਪਾਸੇ ਪਿੰਡ ਆ ਜਾਂਦਾ, ਇੱਕ ਪਾਸੇ ਦੋਸਤੋ ਚੀਮਾ, ਬਰਵਾਲਾ, ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ, ਕੋਈ 2-2 3-3 ਕਿਲੋਮੀਟਰ ਦੀ ਦੂਰੀ ਹੈ ਇਹਨਾਂ ਪਿੰਡਾਂ ਦੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਧਿਗਾਣੇ ਕਰਨੀ ਆ। ਪਸ਼ੂ ਵਪਾਰ ਦਾ ਕੰਮ ਆ ਤੇ ਬਹੁਤ ਸਾਫ਼ ਸੁਥਰੇ ਪਸ਼ੂ ਆ ਜਿਹੜੇ ਦੋਸਤੋ ਇਸ ਘਰੇ ਆਉਂਦੇ ਆ, ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਬਾਈ ਹੋਰੀ ਕਰਦੇ ਆ ਰਹੇ ਨੇ। ਪੂਰੀ ਡਿਟੇਲ ਆਪਾਂ ਲਵਾਂਗੇ, ਕੱਲੇ ਕੱਲੇ ਪਸ਼ੂ ਦੀ ਡਿਟੇਲ ਜਿਹੜੀ ਆ ਦੋਸਤੋ ਆਪਾਂ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 13 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 12:30 ਵਜੇ ਦਾ ਸਮਾਂ ਹੈਗਾ। ਪਸ਼ੂ ਦੋਸਤੋ ਮਾਰਨਿੰਗ ਟਾਈਮ ਚੁਆਈ ਕਦੋਂ ਹੋਈ ਆ ਤੋਂ ਲੈ ਕੇ ਕਿੰਨਾ ਥੱਲੇ ਮਿਲਕ ਜਾਂ ਬੌਲਾ ਹਾਜ਼ਰ ਆ, ਕੀ ਰੇਟ ਭਾਅ ਪੜਤਾ ਰਹੂਗਾ, ਉਹ ਪੂਰੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਤੁਸੀਂ ਆਪਣਾ ਸੰਪਰਕ ਜ਼ਰੂਰ ਬਣਾ ਕੇ ਰੱਖ ਸਕਦੇ ਜੇ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ ਆ ਤੇ ਰੇਟ ਪੜਤੇ ਜਿਹੜੇ ਆ ਉਹ ਵੀ ਬਿਲਕੁਲ ਜੈਨੂਅਨ ਜਾਇਜ਼ ਰੇਟ ਭਾਅ ਪੜਤਾ ਹੋਊਗਾ ਨਾਰਮਲ ਹੋਰ ਥਾਂ ਟਿਕਾਣਿਆਂ ਨਾਲੋਂ। ਆਓ ਕਰਦੇ ਆ ਗੱਲਬਾਤ ਬਾਈ ਹੋਰਾਂ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਨੂੰ ਔਰ ਤੁਹਾਡਾ ਚੈਨਲ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਠੀਕ ਠਾਕ ਜੀ ਭਾਈ ਸੰਧੂ ਸਾਹਿਬ, ਬਹੁਤ ਵਧੀਆ ਜੀ। ਜੀ ਆਇਆਂ ਨੂੰ ਸਭ ਤੋਂ ਪਹਿਲਾਂ।
ਠੀਕ ਆ ਜੀ, ਮਿਹਰਬਾਨੀ। ਅੱਛਾ, ਇੱਕ ਭਾਜੀ ਆਪਣਾ ਨਾਮ ਆਪਣੇ ਭੈਣ ਭਰਾਵਾਂ ਨੂੰ, ਸਾਰੇ ਵੀਰਾਂ ਨੂੰ ਜ਼ਰੂਰ ਦੱਸ ਦਿਓ।
ਮੇਰਾ ਨਾਮ ਜੀ ਸਰਦਾਰ ਜੀ ਸੁਰਿੰਦਰ ਸਿੰਘ ਆ, ਪਿੰਡ ਮੇਰਾ ਧਿਗਾਣਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ। ਤੇ ਇਹ ਵਪਾਰ ਦੀ ਗੱਲ ਕਰ ਲਈਏ ਤੇ ਨਵੇਂ ਭੈਣ ਭਰਾ ਪਹਿਲੀ ਵਾਰੀ ਜਦੋਂ ਆਪਾਂ ਕੋਈ ਵੀਡੀਓ ਪਾਉਣੇ ਆ ਜਿਸ ਘਰ ਤੋਂ, ਇਹ ਜਾਣਨਾ ਬਹੁਤ ਜ਼ਰੂਰੀ ਹੁੰਦਾ ਵੀ ਕਿੰਨੇ ਕੁ ਪਿਛਲੇ ਸਮੇਂ ਤੋਂ ਜਿਹੜਾ ਵਪਾਰ ਦਾ ਕੰਮ ਚੱਲਦਾ ਰਿਹਾ।
ਜੀ, ਮੈਂ ਜੀ 15-16 ਸਾਲ ਤੋਂ ਕੰਮ ਕਰ ਰਿਹਾ, ਪਰ ਅੱਜ ਮੈਂ ਵੀਡੀਓ ਪਹਿਲੀ ਪਾਉਣ ਲੱਗਾ।
15-16 ਸਾਲ ਤੋਂ। ਠੀਕ ਹੈ ਜੀ।
ਲੱਗਦਾ ਕਿ ਭੈਣ ਭਰਾ ਮੈਨੂੰ ਬਹੁਤ ਪਿਆਰ ਦੇਣਗੇ।
ਚਲੋ ਉਮੀਦ ਕਰਦੇ ਆ ਜੀ, ਜਦੋਂ ਸਾਫ ਸੁਥਰਾ ਕੰਮ ਆ, ਰੇਟ ਪੜਤਾ ਜਾਇਜ਼ ਆ ਤੇ ਜੋ ਦੱਸਿਆ ਜਾਂਦਾ, ਸਭ ਤੋਂ ਵੱਡੀ ਗੱਲ ਭਾਜੀ ਵੀ ਜੋ ਦੱਸਿਆ ਜਾਂਦਾ ਉਹ 'ਤੇ ਪੂਰਾ ਖਰਾ ਅੱਗੋਂ ਕੋਈ ਵੀਰ ਉਤਰੇ ਤੇ ਉੱਥੇ ਭੈਣ ਭਰਾ ਪਿਆਰ ਦਿੰਦੇ ਆ ਤੇ ਨਾਲ ਜ਼ਰੂਰ ਜਿਹੜਾ ਆਪਦਾ ਕਨੈਕਟੀਵਿਟੀ ਹੈਗੀ ਆ ਉਹ ਸੰਪਰਕ ਬਣਾ ਕੇ ਰੱਖਦੇ ਆ ਲੰਬੇ ਸਮੇਂ ਤੱਕ।
ਜੀ ਜੀ ਜੀ
ਤੇ ਆਪਾਂ ਅੱਜ ਚਾਰ ਨਗ ਦਿਖਾ ਦੇਣੇ ਆ ਜੀ।
ਜੀ ਹਾਂਜੀ, ਚਾਰੇ ਸੂਈਆਂ ਜੀ, ਤਾਜ਼ੀਆਂ ਸੂਈਆਂ ਮੱਝਾਂ ਚਾਰੇ।
ਠੀਕ ਆ ਜੀ। ਚਾਰੇ ਮੱਝਾਂ ਦੋਸਤੋ, ਚਾਰੇ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਚਾਰਾਂ ਦੀ ਡਿਟੇਲ ਸਾਂਝੀ ਕਰਾਂਗੇ। ਬੱਚੇ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ, ਠੀਕ ਹੈ। ਚਾਰਾਂ ਮਗਰ ਬੱਚੇ ਆ, ਜਿੰਨੇ ਜਿੰਨੇ ਦਿਨ ਦਾ ਬੱਚਾ ਹੋਊਗਾ ਓਨੇ ਓਨੇ ਦਿਨ ਦੇ ਜਿਹੜੇ ਬੱਚੇ ਦੱਸੇ ਜਾਣਗੇ। ਆਪਾਂ ਪਹਿਲਾਂ ਸਭ ਤੋਂ ਭਾਜੀ ਇੱਥੋਂ ਸਟਾਰਟ ਕਰ ਲਈਏ, ਜਿਹੜੀ ਆਪਣੇ ਕੋਲ ਬਿਲਕੁਲ ਵੱਡੇ ਕੱਦ ਬੁੱਤ ਦੇ ਵਿੱਚ ਆ ਮੱਝ ਦਿਖਾਈ ਦੇ ਰਹੀ ਆ।
ਜੀ ਹਾਂਜੀ ਹਾਂਜੀ।
ਸੋ ਕੀ ਡਿਟੇਲ ਆ ਜੀ ਇਹਦੀ?
ਇਹਨੂੰ ਸੰਧੂ ਸਾਹਿਬ ਦੂਜੇ ਸੂਏ ਆਏ, ਇਹਨੂੰ ਸੂਈ ਨੂੰ ਅੱਜ ਸੱਤਵਾਂ ਦਿਨ ਆ ਤੇ ਇਹਦੇ ਮਗਰ ਪਿੱਛੇ ਕੱਟਾ ਏ।
ਹਾਂਜੀ ਜੀ। ਹਾਂਜੀ
ਇਸ ਟਾਈਮ ਜਿਹੜਾ ਬੌਲਾ ਇਹਦੇ ਥੱਲੇ ਜਿਹੜਾ ਵਾ ਤਕਰੀਬਨ 11 ਲੀਟਰ ਤਿਆਰ ਆ ਤੇ ਇਸ ਟਾਈਮ ਆਪਾਂ ਇਹਦੀ 10 ਲੀਟਰ ਦੀ ਗਰੰਟੀ ਕਰਦੇ ਆ।
ਜੀ।
ਕੋਈ ਕੰਡਾ ਕਰ ਲਵੇ, ਲੀਟਰ ਮਾਰ ਲਵੇ, ਜਿੱਦਾਂ ਮਰਜ਼ੀ ਕਰ ਲਵੇ।
ਠੀਕ ਹੈ ਜੀ।
ਅੱਜ ਸੱਤਵਾਂ ਦਿਨ ਇਹਨੂੰ ਸੂਈ ਨੂੰ ਆ।
ਸਤਵਾਂ ਦਿਨ ਆ ਦੋਸਤੋ ਤੇ ਪੱਥਰ ਤੇ ਲੀਕ ਵਾਲੀ ਗੱਲਬਾਤ ਹੋ ਜਾਣੀ ਆ। ਇੱਧਰ ਵੇਖੋ, ਹਾਈਟ ਕੱਦ ਪੂਰਾ ਹੈ, ਝੋਟੀ ਦੂਜੇ ਸੂਏ ਸੂਈ ਹੈ ਤੇ ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ। ਮੇਲ ਕਾਫ ਆ ਮਗਰ, 7 ਦਿਨਾਂ ਦੀ ਸੂਈ ਆ। ਤੇ ਹਾਈਟ ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਕੱਦ ਬਹੁਤ ਫੁੱਲ ਵੱਡੀ ਆ, ਹਾਈਟ ਵੱਡੀ ਆ, ਪਿੱਠ ਪੁੱਠਾ ਤੁਸੀਂ ਵੇਖ ਸਕਦੇ ਜੇ, ਪੂਰੀ ਚੌੜੀ ਪਿੱਠ ਪੁੱਠੇ ਦੀ। ਤੇ 7 ਕੁ ਦਿਨ ਸਾਰੇ ਹਜੇ ਹੋਏ ਆ ਸੂਈ ਨੂੰ, ਦਸੋਂ ਦੁੱਧ ਬਾਹਰ ਵੀ ਹੋ ਸਕਦਾ, ਪਰ ਬਾਈਆਂ ਦਾ ਵੀ ਘੱਟੋ ਘੱਟ ਵੀ 9 ਕਿਲੋ 10 9 ਦੇ ਦਰਮਿਆਨ ਜਿਹੜਾ ਹੁਣ ਮੌਕੇ ਤੇ ਹਾਜ਼ਰ ਹੋਊਗਾ, ਠੀਕ ਆ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਪਤਲੇ ਪਿੰਡੇ ਦੀ ਆ, ਚਮੜੀ ਬਿਲਕੁਲ ਐਨ ਪਤਲੀ, ਠੀਕ ਆ ਜੀ। ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ ਤਸੱਲੀ ਦੇ ਨਾਲ, ਆਹ ਵੇਖੋ ਜੀ, ਠੀਕ ਆ ਜੀ। ਸਿੰਗੀ ਸੁੰਗੀ ਵੇਖ ਲਓ, ਠੀਕ ਆ ਜੀ। ਤੇ ਨਾਰਮਲੀ ਜਿਵੇਂ ਥੋੜ੍ਹਾ ਜਿਹਾ ਕ੍ਰੋਸ ਦੇ ਵਿੱਚ, ਜਿਵੇਂ ਨੀਲੀ ਦਾ ਕ੍ਰੋਸ ਪਸ਼ੂ ਆ ਜਾਂਦੇ ਆ, ਉਹਦੇ ਵਿੱਚ ਇਹ ਝੋਟੀ ਆ, ਠੀਕ ਆ। ਹਾਈਟ ਪੂਰੀ ਆ, ਲੈਂਥ ਪੂਰੀ ਆ, ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਬਾਕੀ ਮੈਂ ਇੱਕ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ ਦੋਸਤੋ ਵੀ ਮਾਰਨਿੰਗ ਕਿੰਨੇ ਵਜੇ ਪਸ਼ੂ ਦਾ ਚੁਆ ਹੋਇਆ, ਉਹ ਜ਼ਰੂਰ ਦੱਸਿਆ ਜਾਊਗਾ, ਠੀਕ ਆ। ਕਿਉਂਕਿ ਕਈ ਵਾਰ ਪਸ਼ੂ ਅੱਜ ਹੁਣ ਜਿਹੜੀ ਆਪਾਂ ਵੀਡੀਓ 12:30 ਕੋਈ 1 ਵਜੇ ਦੇ ਨੇੜੇ ਤੇੜੇ ਬਣਾ ਰਹੇ ਆ, ਕਈ ਵਾਰ ਪਸ਼ੂ ਡੱਕੇ ਹੁੰਦੇ ਆ ਤੇ ਬਹੁਤੇ ਵੀਰਾਂ ਨੂੰ ਕੁਛ ਜੱਜਮੈਂਟ ਨਹੀਂ ਹੁੰਦੀ, ਇਸ ਕਰਕੇ ਸਮੇਂ ਦਾ ਜ਼ਰੂਰ ਪੁੱਛ ਲਾਂਗੇ ਵੀ ਮਾਰਨਿੰਗ ਚਵਾਈ ਕਿੰਨੇ ਸਮੇਂ ਤੇ ਕੀਤੀ ਹੈ। ਅੱਛਾ ਭਾਜੀ, ਮਾਰਨਿੰਗ ਚਵਾਈ ਕਿੰਨੇ ਕੁ ਟਾਈਮ ਤੋਂ ਹੁੰਦੀ ਹੈ ਆਪਣੀ?
ਸੰਧੂ ਸਾਹਿਬ, ਪੂਰੇ 6 ਵਜੇ ਚਵਾਈ ਸ਼ੁਰੂ ਕੀਤੀ ਆ।
ਹਾਂ
ਇਸ ਮੈਂਹ ਦੀ ਚਵਾਈ ਆ ਜਿਹੜੀ ਪਹਿਲੇ ਨੰਬਰ ਵਾਲੀ ਦੀ, ਇਹਦੀ ਚਵਾਈ ਤਕਰੀਬਨ 6:20 ਤੇ 25 ਤੇ 6:30 ਚਵਾਈ ਹੋਈ ਆ ਇਹਦੀ।
ਜੀ, ਠੀਕ ਹੈ। ਬਾਕੀ ਦੋਸਤੋ ਵੀਡੀਓ ਅੱਜ ਹੀ ਅਪਲੋਡ ਹੋ ਜਾਣੀ ਆ। ਅੱਜ ਵੀਡੀਓ ਜਦੋਂ ਪੈ ਜਾਂਦੀ ਆ ਬਿਲਕੁਲ ਤੁਹਾਡੇ ਸਾਹਮਣੇ ਸ਼ੋਅ ਹੋ ਜਾਂਦੀ ਆ, ਤਾਂ ਤੁਸੀਂ ਬਿਲਕੁਲ 6:30 ਵਜੇ ਕੋਈ ਵੀਰ ਪਹੁੰਚ ਸਕਦਾ, ਤਸੱਲੀ ਕਰ ਸਕਦਾ। ਇੱਕ ਟਾਈਮ ਚੋਲੋ, ਕੋਈ ਦੋ ਟਾਈਮ ਚੋਲੋ, ਤਸੱਲੀ ਆਪਦੀ ਕਰ ਲਓ। ਹਾਂਜੀ
ਹਾਂ, ਇੱਕ ਟਾਈਮ ਚੋਵੇ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਆਪਣੀ ਤਸੱਲੀ ਕਰਕੇ ਆਪਣੇ ਘਰੋਂ ਫੇਰ ਪਸ਼ੂ ਖੜੇ।
ਬਿਲਕੁਲ ਜੀ। ਤੇ ਆਹ ਦੋਸਤੋ ਥਣ ਭਾਂਡਾ, ਠੀਕ ਹੈ ਜੀ। ਤੇ ਮਾਰਨਿੰਗ 6:30 ਵਜੇ ਚੁਆਈ ਤੁਹਾਨੂੰ ਨੋਟ ਕਰਾਤੀ ਆ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਏਕੜ ਜਾਂ ਕਿਸੇ ਤਰ੍ਹਾਂ ਦਾ ਡੱਕ ਟਕਈਆ ਕਰਕੇ ਪਸ਼ੂ ਨਹੀਂ ਦਿਖਾਇਆ ਗਿਆ, ਠੀਕ ਆ। ਫਿਲਹਾਲ ਆਪਦੀ ਤਸੱਲੀ ਨੂੰ ਪਹਿਲ ਦੇ ਲਿਆ ਕਰੋ, ਪ੍ਰੈਫਰੈਂਸ ਜਿਹੜੀ ਆ ਉਹ ਤਸੱਲੀ ਪਹਿਲ ਦੇ ਆਧਾਰ 'ਤੇ ਕਰੋ। ਇਹਦਾ ਮੁੱਲ ਕੀ ਰਹੂਗਾ ਜੀ?
ਮੁੱਲ ਇਹਦਾ ਸੰਧੂ ਸਾਹਿਬ ਆਪਾਂ ਕਰਦੇ ਹਾਂ 82,000 ਰੁਪਈਆ ਔਰ ਇੱਕ ਘੱਟ 80 ਦੀ ਆਪਾਂ ਮੈਂਹ ਦੇ ਦਾਂਗੇ।
ਹਾਂਜੀ, ਇੱਕ ਘੱਟ 80 ਦੀ,
ਇੱਕ ਘੱਟ 80 ਦੀ ਝੋਟੀ, ਜਿਹੜਾ ਵੀ ਕੋਈ ਵੀਰ ਉਹਦੇ ਵਿੱਚੋਂ ਛੋੜ ਛੱਪਾ ਕਰਾਂਗੇ, ਮਾਨਤਾਨ ਪੂਰਾ ਕਰਾਂਗੇ, ਕਿਉਂ ਪਹਿਲੀ ਵਾਰੀ ਕਿਸੇ ਨੇ ਆਪਣੇ ਘਰੇ ਆਉਣਾ।
ਠੀਕ ਹੈ ਜੀ, ਠੀਕ ਆ। ਸੋ ਪਹਿਲੀ ਵੀਡੀਓ ਆ ਦੋਸਤੋ ਆਪਣੀ, ਜਿੰਨਾ ਵੀ ਚੀਜ਼ ਨੂੰ ਇੱਕ ਵਾਰੀ ਆਣ ਕੇ ਦੇਖ ਲਿਓ, ਬਣਦਾ ਸਰਦਾ ਜਿੰਨਾ ਵੀ ਤੁਸੀਂ ਰੇਟ ਲਾਉਣਾ ਹੋਇਆ ਉਹ ਵੀ ਲਾ ਸਕਦਾ ਕੋਈ ਵੀਰ, ਪਰ ਜਿੰਨਾ ਕਿਹਾ ਗਿਆ ਦੋਸਤੋ ਉਹਦੇ 'ਚ ਕੋਈ ਪਿਆਰ ਮੁਹੱਬਤ ਹੋਰ ਕੋਈ ਮਾਨਤਾਨ ਕਰਾਉਣਾ ਉਹ ਹੋ ਜਾਊਗਾ, ਠੀਕ ਆ ਜੀ। ਤੇ ਆਹ ਮਗਰ ਬੱਚਾ ਤੁਹਾਨੂੰ ਦਿਖਾਤਾ ਸੀ ਮੇਲ ਕਾਫ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਅਗਲੀ ਤੁਹਾਨੂੰ ਆਹ ਮੱਝ ਦਿਖਾਉਣੀ ਆ, ਇਹ ਵੀ ਆਪਾਂ ਪੁੱਛ ਲੈਂਦੇ ਹਾਂ। ਇਹ ਸੂਆ ਕਿੰਨਵਾਂ ਜੀ?
ਤੀਜਾ ਸੂਆ ਸੰਧੂ ਸਾਹਿਬ ਇਹਦਾ।
ਤੀਜਾ ਸੂਆ। ਤੇ ਸਮਾਂ ਇਹਨੂੰ ਕਿੰਨਾ ਹੋ ਗਿਆ?
ਇਹਨੂੰ ਸੂਈ ਨੂੰ ਸੰਧੂ ਸਾਹਿਬ 10 ਦਿਨ ਹੋ ਗਏ ਆ।
10 ਦਿਨ।
ਹਾਂਜੀ, 10 11 ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ,
ਇਸ ਟਾਈਮ ਇਹਦੇ ਥੱਲੇ ਲੀਟਰਾਂ ਵਾਲਾ 11 ਕਿਲੋ ਦੁੱਧ ਆ, ਕੰਡੇ ਵਾਲਾ 10 ਕਿਲੋ ਦੁੱਧ ਆ। ਕੰਡਾ ਸ਼ੱਕ ਨਹੀਂ, ਅਗਲਾ ਆਪਣਾ ਲੈ ਕੇ ਆਵੇ, ਕੰਡਾ ਕਰਕੇ ਫੇਰ ਖੜੇ ਦੋ ਟਾਈਮ ਚੋਵੇ।
ਦੁੱਧ ਵੀ ਕੰਡੇ ਵਾਲਾ, ਠੀਕ ਹੈ ਜੀ, 10 ਕਿਲੋ।
ਕੰਡੇ ਵਾਲਾ।
ਤੇ ਦਿਨ ਇਹਨੂੰ ਕਿੰਨੇ ਦੱਸਦੇ? 15।
ਇਹਨੂੰ ਤਾਂ ਨਹੀਂ ਜੀ, ਇਹਨੂੰ ਸੂਈ ਨੂੰ 10 ਤੋਂ 12 ਦਿਨ ਗਿਣ ਲਓ, 11 ਗਿਣ ਲਓ, 12 ਗਿਣ ਲਓ, ਇੰਨੇ ਦਿਨ ਆ ਇਹਨੂੰ ਸੂਈ ਨੂੰ।
ਠੀਕ ਹੈ ਜੀ, 10 ਤੋਂ 11 ਦਿਨ ਦੋਸਤੋ ਤੁਸੀਂ ਗਿਣ ਲਿਓ, ਠੀਕ ਆ। ਦਸੋਂ ਬਾਹਰ ਦੁੱਧ ਦਾ ਕੋਈ ਵੀਰ ਕੰਡਾ ਬਿਲਕੁਲ ਪ੍ਰੋਵਾਈਡ ਤੁਹਾਨੂੰ ਇੱਥੋਂ ਵੀ ਹੋ ਜਾਊਗਾ ਜਿਹੜੇ ਵੀਰ ਨੇ ਤਸੱਲੀ ਕਰਨੀ ਆ। ਜ਼ਿਆਦਾਤਰ ਵਪਾਰੀ ਕੰਡੇ ਦੇ ਨੇੜੇ ਤੇੜੇ ਨਹੀਂ ਆਉਂਦੇਗੇ, ਕਿਉਂ ਭਾਜੀ?
ਜੀ ਸਰ।
ਠੀਕ ਆ, ਤੇ 10 ਕਿਲੋ ਦਾ ਕੰਡਾ ਬਾਈਆਂ ਦਾ ਵੀ ਕਰਕੇ ਕੋਈ ਵੀਰ ਲੈ ਕੇ ਜਾਵੇ। ਤੇ ਸੂਆ ਤੀਜਾ ਜੀ?
ਤੀਜਾ ਸੂਆ, ਤੀਜਾ।
ਤੀਜਾ ਸੂਆ, ਠੀਕ ਆ। ਖੋਲ ਕੇ ਦਿਖਾਓ ਜੀ ਇਹ ਵੀ।
ਖੋਲੋ।
ਤੇ ਪਤਲਾ ਪਿੰਡਾ ਦੋਸਤੋ ਬਿਲਕੁਲ ਇਨ ਬਿਨ, ਜਿਹੜੀ ਪਹਿਲਾਂ ਤੁਹਾਨੂੰ ਝੋਟੀ ਦਿਖਾਈ ਆ, ਪਿੰਡੇ ਦੀਆਂ ਸਾਰੀਆਂ ਬਿਲਕੁਲ ਪਤਲੀਆਂ। ਤੇ ਥਣ ਭਾਂਡਾ ਤੁਸੀਂ ਵੇਖੋ, ਵੇਣ ਕਾਫੀ ਮੋਟੀ ਰੱਸੇ ਵਰਗੀ, ਠੀਕ ਹੈ ਜੀ। ਆਹ ਦੇਖੋ ਜੀ, ਫੇਸ ਕੁਆਲਿਟੀ ਵੇਖੋ। ਮਗਰ ਇਹਦੇ ਵੀ ਕੱਟਾ ਜੀ, ਮਗਰ ਇਹਦੇ ਵੀ ਕੱਟਾ।
ਹਾਂਜੀ, ਕੱਟਾ ਜੀ, ਕੱਟਾ।
ਤੇ ਚਾਰ ਮੱਝਾਂ ਦੋਸਤੋ ਦਿਖਾਉਣੀਆਂ ਤੁਹਾਨੂੰ, ਤੇ ਚਾਰਾਂ ਮਗਰ, ਤਿੰਨਾਂ ਮਗਰ ਕੱਟੇ ਆ ਮੇਲ ਕਾਫ ਆ ਤੇ ਇੱਕ ਮਗਰ ਜਿਹੜੀ ਫੀਮੇਲ ਆ, ਠੀਕ ਆ। ਪਤਲੇ ਪਿੰਡੇ ਦੀ ਆ, ਸਿੰਗਲ ਖੱਡੀ ਦੀ ਆ। 10 ਕਿਲੋ ਜਿਹੜਾ ਦੁੱਧ ਆ ਦੋਸਤੋ ਅੱਜ 10 ਦਿਨਾਂ ਦੀ, ਕੋਈ ਵੀਰ ਮੰਨ ਲੇ 12 ਦਿਨਾਂ ਦੀ ਮੰਨ ਲੇ, 10 ਕਿਲੋ ਜਿਹੜਾ ਦੁੱਧ ਹਾਜ਼ਰ। ਆਹ ਲਓ ਜੀ, ਆਹ ਫੇਸ ਕੁਆਲਿਟੀ। ਬਾਕੀ ਥਣ ਭਾਂਡੇ ਸਾਫ ਸੁਥਰੀਆਂ ਦੋਸਤੋ, ਕੋਈ ਸਾਈਡ ਕਿਸੇ ਤਰ੍ਹਾਂ ਦਾ ਕੋਈ ਤੁਹਾਨੂੰ ਮੌਕੇ ਤੇ ਜੋ ਮੈਂ ਦੇਖ ਰਿਹਾ ਮੈਂ ਤੁਹਾਨੂੰ ਉਹ ਦੱਸੂੰਗਾ, ਠੀਕ ਆ। ਕੋਈ ਸਾਈਡ ਬਾਈ ਰੱਖਣ ਦਾ ਕੋਈ ਜਿਹੜਾ ਕੰਮ ਨਾ ਹੋਊਗਾ। ਇੱਕ ਸਾਰ ਬਿਲਕੁਲ ਪੱਧਰ ਲੇਵਾ, ਚੌਰਸ ਲੇਵਾ ਹਵਾਨਾ, ਇੱਕ ਸਾਰ ਥਣ ਨੇ, ਠੀਕ ਆ। ਤੇ ਚਵਾ ਬਿਲਕੁਲ ਪਸਮਾ ਇੱਕ ਨੰਬਰ ਜੀ,
ਇੱਕ ਨੰਬਰ ਚਵਾਈ ਪਸਮਾਈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਆਪਣੀ ਤਸੱਲੀ ਕਰੇ ਕੋਈ ਵੀਰ ਆ ਕੇ 2 ਟਾਈਮ, 3 ਟਾਈਮ, 4 ਟਾਈਮ।
ਬਿਲਕੁਲ ਜੀ ਬਿਲਕੁਲ। ਤੇ ਤਸੱਲੀ ਜਿਹੜੀ ਆ ਦੋਸਤੋ ਬਾਈਆਂ ਦਾ ਵੀ ਆਪਦੀ ਕਰਿਓ, ਕਿਸੇ ਤਰ੍ਹਾਂ ਦੀ ਕੋਈ ਭੂਰ ਛੱਟਾ ਨਜ਼ਰ ਕਿਸੇ ਤਰ੍ਹਾਂ ਦੀ ਕੋਈ ਉਵੇਂ ਦੀ ਤੁਹਾਨੂੰ ਜਿਹੜੀ ਆ ਮੁਸ਼ਕਲ ਆ ਉਹ ਵੇਖਣ ਦੇ ਵਿੱਚ ਨਹੀਂ ਮਿਲੂਗੀ। ਕਈ ਵਾਰ ਹੋ ਜਾਂਦਾ ਪਸ਼ੂ ਦੇ ਵਿੱਚ ਕੋਈ ਕਮੀ ਪੇਸ਼ੀ ਹੋਵੇ, ਧਾਰ ਫੁਹਾਰਾ ਹੋਵੇ, ਤੇ ਉਹ ਪਹਿਲਾਂ ਦੱਸਣਯੋਗ ਗੱਲ ਆ। ਕੋਈ ਇੱਥੋਂ ਦੂਰ ਦੁਰਾਡੇ ਕੋਈ ਸਫ਼ਰ ਤੈਅ ਕਰਕੇ ਆਵੇ ਤੇ ਬਾਅਦ ਵਿੱਚ ਪਰੇਸ਼ਾਨੀ ਆਵੇ, ਉਹ ਗਲਤ ਗੱਲ ਹੋ ਜਾਂਦੀ ਆ। ਤੇ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਸੰਧੂ ਸਾਹਿਬ ਆਪਾਂ ਕਰਦੇ ਹਾਂ 70,000 ਰੁਪਈਆ ਤੇ 68,000 ਰੁਪਈਆ ਦੀ ਮੈਂ ਦੇ ਦਾਂਗੇ।
ਹਾਂਜੀ, 68 ਦੀ ਲੈਣ ਦੇਣ ਵਾਲੀ ਗੱਲ ਹੀ ਹੋਊ।
ਹਾਂਜੀ, ਲੈਣ ਦੇਣ ਵਾਲੀ ਗੱਲ ਆ, ਕੋਈ 150 ਛੋੜ ਹੋਊਗੀ ਉਹਦੇ ਵਿੱਚੋਂ, ਰੱਸਾ ਛੋੜ ਕੀਤਾ ਜਾਊਗਾ।
ਲਓ ਜੀ, ਠੀਕ ਆ ਜੀ। 68,000 ਦੇ ਵਿੱਚੋਂ ਦੋਸਤੋ ਰੱਸਾ ਛੋੜ ਜਿਹੜਾ ਮਾਨਤਾਨ ਉਹ ਕੀਤਾ ਜਾਊਗਾ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਅਗਲੀ ਮੱਝ ਦਿਖਾਉਣੇ ਆ, ਬੇਲ ਤਾਂ ਬਹੁਤ ਚੰਗੀ ਖਾਸ ਆ, ਸਪੈਸ਼ਲ ਵੇਲ ਆ। ਵੇਖੋਗੇ ਲੰਬਾਈ ਬਹੁਤ ਜ਼ਿਆਦੀ ਆ, ਸਟਰਕਚਰ ਜਿਹੜਾ ਇਸ ਮੱਝ ਦਾ ਇਦਾਂ ਦਾ, ਠੀਕ ਹੈ ਜੀ। ਫੇਸ ਕੁਆਲਿਟੀ ਆ, ਮੂੰਹ ਮੱਥੇ ਤੋਂ ਵੇਖ ਲਓ, ਤੇ ਬਾਡੀ ਬਣਤਰ ਦੀ ਬਹੁਤ ਸੋਹਣੀ ਆ, ਹਾਈਟ ਮੀਡੀਅਮ ਆ ਪਰ ਰਾਜੀ ਆ, ਵਜਨ ਵੁਜਨ ਪੂਰਾ। ਅੱਛਾ ਜੀ, ਇਸ ਮੱਝ ਦੀ ਡਿਟੇਲ ਕਰੋ ਸਾਂਝੀ
ਇਹਦੇ ਥੱਲੇ ਸੰਧੂ ਸਾਹਿਬ ਦੁੱਧ ਲੀਟਰਾਂ ਵਾਲਾ 10 ਕਿਲੋ ਆ ਔਰ ਕੰਡੇ ਵਾਲਾ 9 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ।
ਜੀ। 9 ਕਿਲੋ।
ਹਾਂਜੀ, ਆਪਾਂ ਲੀਟਰ ਘੱਟ ਦੱਸ ਕੇ ਦਿਆਂਗੇ ਕਿਉਂਕਿ ਅਗਲੇ ਦੇ ਘਰ ਜਾ ਕੇ ਪੂਰਾ ਨਿਕਲੇ।
ਹਾਂਜੀ, ਬਿਲਕੁਲ ਸਹੀ ਹੈ।
ਹਾਂਜੀ, ਸੂਈ ਨੂੰ ਇਹਨੂੰ ਸੰਧੂ ਸਾਹਿਬ 15 ਦਿਨ ਹੋ ਗਏ, 16 15 16 ਦਿਨ ਦੀ ਪਿੱਛੇ ਇਹਦੇ ਕੱਟੀ ਆ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ? 15 16। ਲਓ ਜੀ, ਇਹਦੇ ਮਗਰ ਕੱਟੀ ਆ ਦੋਸਤੋ, 15 16 ਦਿਨਾਂ ਦੀ ਇਹ ਮੱਝ ਸੂਈ ਹੈ ਤੇ ਆਹ ਮਗਰ ਨੀਲੀ ਦੀ ਕੱਟੀ ਜੇ, ਠੀਕ ਆ ਜੀ। ਕੱਟ ਕੁੱਟ ਤੁਸੀਂ ਵੇਖ ਸਕਦੇ ਹੋ ਮਗਰ ਕੱਟੀ ਦਾ, ਮੱਥਾ ਮੁੱਥਾ ਬੱਲਾ ਬੱਗੀ ਨਾਸ, ਤੇ ਪੈਰ ਜਿਹੜੇ ਦੋਸਤੋ ਮਾਰਕਿੰਗ ਦੇ ਵਿੱਚ ਨੇ ਤਿੰਨੇ ਚਾਰੇ। ਤੇ ਆਹ ਮੱਝ ਖੋਲ ਕੇ ਦਿਖਾ ਦਿਓ ਜੀ।
ਖੋਲ।
ਠੀਕ ਆ, 10 ਕਿਲੋ ਦੋਸਤੋ, 10 ਕਿਲੋ ਦੁੱਧ ਆ, ਪਰ ਲੀਟਰਾਂ ਦੇ ਵਿੱਚ 10 ਕਿਲੋ ਆ, ਤੇ ਕੰਡੇ ਵਾਲਾ ਜੇ ਕਹਿ ਲਈਏ ਨਾ ਆਪਾਂ, ਤੇ ਉਹ ਬਾਈ ਇਹਦਾ ਵੀ 9 ਦੱਸ ਕੇ ਆਪਾਂ ਦਵਾਂਗੇ, ਠੀਕ ਆ, 8.5 9 ਕਿਲੋ ਤੇ 15 16 ਦਿਨਾਂ ਦਾ ਸੂਆ ਹੈ ਸਾਰਾ, ਠੀਕ ਆ ਜੀ।
8.5 9 ਕਿਲੋ ਮੰਨੋ, 8.5 ਮੰਨੋ।
ਬਿਲਕੁਲ ਤਾਜ਼ੀ ਸੂਈ ਆ, 15 16 ਦਿਨਾਂ ਤੇ। ਨਾਰਮਲੀ ਪਸ਼ੂ ਹੁਣ ਜਿੱਦਾਂ ਕਿ ਮੈਲੇ ਮੂਲੇ ਚੱਲ ਕੇ ਗਾਂ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਦੁੱਧ ਵਧਣ ਦੇ ਸਾਰ ਜਿਹੜੇ ਆ ਉਹ ਹੋ ਜਾਂਦੇ ਆ ਪਸ਼ੂ ਦੇ ਕੋਈ 15 20 25 ਦਿਨਾਂ ਤੋਂ ਸਟਾਰਟ ਹੋ ਜਾਂਦੇ, ਠੀਕ ਹੈ ਜੀ।
ਆਹ ਦੇਖੋ, ਠੀਕ ਹੈ ਜੀ, ਕੋਈ ਨਾ। ਆਹ ਦੇਖੋ ਜੀ, ਲਓ ਜੀ, ਠੀਕ ਆ। ਇਹਦਾ ਫਿਰ ਭਾਜੀ ਮੁੱਲ ਕੀ ਰਹੂਗਾ ਲੈਣ ਦੇਣ ਵਾਲੀ ਗੱਲ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆ 70,000 ਰੁਪਈਆ ਤੇ ਇਹ ਆਪਾਂ 67,000 ਰੁਪਈਏ ਦੀ ਹਾਂ ਨਾ ਇਹਦੀ।
ਹਾਂ, 67,000 ਦੀ।
ਹਾਂਜੀ,
ਲਓ ਜੀ, ਇਹ 67,000 ਦੀ ਹੋ ਜਾਊਗੀ, ਠੀਕ ਹੈ ਜੀ। ਤੇ ਬਿਲਕੁਲ ਤਾਜ਼ੇ ਸੂਏ ਸਵਾਏ ਪਸ਼ੂ ਆ ਦੋਸਤੋ। 15 ਦਿਨਾਂ ਤੋਂ ਇੱਕ ਜਿਹੜਾ ਐਂਡ ਹੋ ਜਾਂਦਾ, 15 ਦਿਨਾਂ ਤੋਂ ਪਹਿਲਾਂ ਪਹਿਲਾਂ ਕੋਈ 2-2 ਹਫ਼ਤੇ ਦੀਆਂ, ਸੌਰੀ 2 ਹਫ਼ਤੇ ਦੇ 15 ਦਿਨਾਂ ਦੀਆਂ ਸੂਈਆਂ, ਇੱਕ ਦੋ ਮੱਝਾਂ ਜਿਹੜੀਆਂ ਉਹ 6-6 7-7 ਦਿਨਾਂ ਦੀਆਂ ਸੂਈਆਂ, ਠੀਕ ਆ। ਤੇ ਇਹਦਾ ਮੁੱਲ ਵੀ ਜਿਹੜਾ ਕਲੀਅਰ ਹੋ ਗਿਆ। ਪਸੰਦ ਆਊਗੀ ਤੁਹਾਨੂੰ ਜ਼ਰੂਰ ਤੁਸੀਂ ਕੰਟੈਕਟ ਕਰਿਓ। ਆਹ ਆ ਗਈ ਆਪਣੇ ਕੋਲ ਲਾਸਟ ਦੇ ਵਿੱਚ, ਠੀਕ ਹੈ ਜੀ। ਗ੍ਰੇਡਡ ਵੀ ਆ ਜਾਂਦੀ ਹੈ ਦੋਸਤੋ, ਜਿੱਦਾਂ ਕਿ ਨਾਰਮਲੀ ਵੀਰ ਨੀਲੀ ਦੇ ਵਿੱਚ ਕਹਿ ਦਿੰਦੇ ਆ ਗ੍ਰੇਡਡ ਆਪਾਂ, ਕਿਉਂਕਿ ਅੱਖਾਂ ਜਿਹੜੀਆਂ ਘੱਟ, ਬਿੱਲੀ ਮਣਕੀ ਅੱਖ, ਸਟਰਕਚਰ ਜਿਹੜਾ ਤੁਸੀਂ ਬਿਲਕੁਲ ਤੁਸੀਂ ਮੰਨ ਲਿਓ ਵੀ ਗ੍ਰੇਡਡ, ਠੀਕ ਆ। ਤੇ ਮੱਝ ਚੰਗੀ ਆ, ਆਹ ਬਿਲਕੁਲ ਬਾਡੀ ਬਣਤਰ, ਪਿੱਠ ਪੁੱਠਾ, ਪਤਲਾ ਚੰਮ ਬਿਲਕੁਲ। ਇਹਦਾ ਸੂਆ ਦੱਸੀਏ ਜੀ ਕਿੰਨਵਾਂ?
ਇਹ ਤੀਜੇ ਸੂਏ ਸੰਧੂ ਸਾਹਿਬ, ਪਿੱਛੇ ਇਹਦੇ ਕੱਟਾ ਵਾ, ਸੂਆ ਇਹਦਾ 6-7 ਦਿਨ ਦਾ ਹੈ, 8 ਦਿਨ ਦਾ ਹੈ, ਮੰਨ ਲਓ ਤੁਸੀਂ 7-8 ਦਿਨ ਦਾ।
ਤੀਜੇ ਸੂਬੇ ਆ। ਆ 7-8 ਦਿਨ ਦਾ।
ਹਾਂਜੀ,
ਤੇ ਹੁਣ ਆਪਾਂ ਚਵਾ ਦਾਂਗੇ ਆਪਣੇ ਘਰੇ ਕੀ ਦੁੱਧ ਦਿੰਦਾ?
ਇਹਦੇ ਥੱਲੇ ਦੁੱਧ ਸੰਧੂ ਸਾਹਿਬ ਆ ਜਿਹੜਾ ਵਾ 8 8.5 ਕਿਲੋ ਔਰ 7 ਲੀਟਰ ਕੰਡੇ ਵਾਲਾ, 7.5 ਲੀਟਰ ਕੰਡਾ ਕਰਾ ਕੇ ਦਿਆਂਗੇ। ਬੋਲੇ ਚ ਹੀ ਆ ਮੈਂ ਅਜੇ 5-6 ਦਿਨਾਂ ਦਾ, 7 ਦਾ ਸੂਆ ਇਹਦਾ।
ਠੀਕ ਹੈ ਜੀ, ਬਿਲਕੁਲ।
ਹਾਂਜੀ ਮਾਂ ਜੀ, ਕੱਟਾ ਪਿੱਛੇ ਇਹਦੇ।
ਮਗਰ ਇਹਦੇ ਵੀ ਮੇਲ ਕਾਫ ਆ, ਕੱਟਾ ਹੈ ਮਗਰ। 6-7 ਦਿਨਾਂ ਦੀ ਸੂਈ ਆ ਦੋਸਤੋ। ਆ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਪਤਲੇ ਪਿੰਡੇ ਦੀ ਆ ਤੇ 6-7 ਦਿਨਾਂ ਦੀ ਸੂਈ, ਮਗਰ ਕੱਟਾ, ਤੁਸੀਂ ਆਹ ਵੇਖ ਲਓ, ਠੀਕ ਆ ਜੀ। ਆਹ ਕਰੋ ਚੈੱਕ, ਆਹ ਮਗਰ ਮੇਲ ਕਾਫ ਜੀ ਤੇ ਆਹ ਫੇਸ ਕੁਆਲਿਟੀ ਜੇ ਇਸ ਮੱਝ ਦੀ, ਸੂਆ ਤੀਜਾ, ਠੀਕ ਹੈ। ਇਹ ਰਿਐਲਿਟੀ ਦੇ ਵਿੱਚ ਦੋਸਤੋ ਉਹਨਾਂ ਕੁ ਦੁੱਧ ਜਾਂ ਉਹਨਾਂ ਕੁ ਬੌਲੇ ਦੇ ਵਿੱਚ, ਬੌਲੇ ਤੋਂ ਸਾਰੇ ਵੈਸੇ ਪਸ਼ੂ ਬਾਹਰ ਆ, ਕੱਚਾ ਬੌਲਾ ਤੁਸੀਂ ਮੰਨ ਲਿਓ ਵੀ 7 ਕੁ ਦਿਨਾਂ ਦੇ, 6-7 ਦਿਨਾਂ ਦਾ ਸੂਆ, 6-7 ਦਿਨਾਂ ਦੀ। ਉਹ ਦੱਸਿਆ ਗਿਆ ਹੈ ਵੀ ਜਿਹੜਾ ਹੁਣ ਬਿਲਕੁਲ ਪ੍ਰੈਜ਼ੈਂਟ ਟਾਈਮ ਦੇ ਵਿੱਚ ਤੁਸੀਂ ਕਿਸੇ ਵੀਰ ਨੇ ਧਾਰ ਕੱਢਣੀ ਆ ਤੇ ਕੰਡਾ ਕਰਕੇ ਵੇਖਣਾ, ਉਹ ਦੱਸਿਆ ਗਿਆ, ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ ਕਿ ਵੀ ਹੋਵੇ ਥੱਲੇ ਮਤਲਬ ਕਿ 5-4 ਕਿਲੋ ਤੇ ਕਿਹਾ 8 ਕਿਲੋ ਜਾਵੇ, ਉਹ ਕੰਮ ਨਹੀਂ ਗਾ ਵੀ ਜਿੰਨਾ ਕਿਹਾ ਵੀ ਉਹਨਾਂ ਬਿਲਕੁਲ ਤਸੱਲੀ ਤੁਹਾਨੂੰ ਕਰਵਾਉਣਗੇ ਭਾਜੀ ਹੋਰੀ, ਠੀਕ ਆ। ਤੇ ਉਸ ਤੋਂ ਬਾਅਦ ਤੁਹਾਡੀ ਸੇਵਾ ਜਿਹੜਾ ਵੀਰ ਅੱਗੇ ਲੈ ਜਾਊਗਾ ਤੇ ਉਹ ਤੁਸੀਂ ਬਿਲਕੁਲ ਕਰਕੇ ਹੋਰ ਵੀ ਵਧੇਰੇ ਦੁੱਧ ਲੈ ਸਕਦੇ ਜੇ। ਤੇ ਇਹਦਾ ਲੈਣ ਦੇਣ ਫਿਰ ਕੀ ਕਰਾਂਗੇ ਜੀ?
ਸੰਧੂ ਸਾਹਿਬ, ਇਹਦਾ ਮੁੱਲ ਬਿਲਕੁਲ ਨਿੱਕਾ ਜਿਹਾ, ਮੈਂਹ ਬੜੀ ਚੰਗੀ ਆ।
ਆਹ
ਇਹਦਾ ਮੁੱਲ ਹੈਗਾ ਜੇ 60,000 ਰੁਪਈਆ, ਲੈਣਾ ਇਹਦਾ 57,000 ਰੁਪਈਆ ਜੀ, 57,000 ਦੀ ਹਾਂ ਨਾ।
57,000 ਦੀ, ਠੀਕ ਹੈ ਜੀ।
ਹਾਂਜੀ, ਦੁੱਧ 10 ਕਿਲੋ ਮੈਂਹ ਆਪਣੀ ਮੌਜ ਨਾਲ ਚਵਾਊਗੀ ਤੇ 57,000 ਰੁਪਈਏ ਦੀ ਹਾਂ ਨਾ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ 57 ਦੀ ਹੋ ਜਾਊਗੀ, ਠੀਕ ਹੈ ਜੀ। ਲੈਣ ਦੇਣ ਵਾਲੀ ਗੱਲ ਹੀ ਆ ਵੀ 57,000 ਦੀ।
ਠੀਕ ਆ, ਕੋਈ 8 ਕਿਲੋ ਦੇ ਨੀਅਰ ਅਬਾਊਟ ਜਿਹੜਾ ਇਹਦੇ ਥੱਲੇ ਆ ਦੁੱਧ ਹੈਗਾ ਹੁਣ ਮੌਕੇ ਤੇ।
ਚੁਆਈ ਦਾ ਕੋਈ ਅੰਤ ਨਹੀਂ ਇੰਨੀ ਪੋਲੀ।
ਤੇ ਬਾਕੀ ਧਾਰਾਂ ਧੂਰਾਂ ਥਣਾਂ ਦੀਆਂ ਬਰਾਬਰ ਹੈ ਜੀ ਸੱਜੇ
ਬਿਲਕੁਲ ਸੰਧੂ ਸਾਹਿਬ, ਓਕੇ ਚਵਾਈ, ਬਿਲਕੁਲ ਗਰੰਟੀ ਦਿਆਂਗੇ ਫੁੱਲ।
ਅਗਲੇ ਪਿਛਲੇ ਥਣਾਂ ਦੀ ਹੈ। ਲਓ ਜੀ, ਅੱਜ ਫਿਰ ਭਾਜੀ ਆਪਣੇ ਕੋਲ ਚਾਰ ਪਸ਼ੂ ਸੀਗੇ ਤੇ ਚਾਰਾਂ ਤੇ ਚਲੋ ਰੇਟ ਭਾਅ ਪੜਤਾ ਦੋਸਤੋ ਤੁਹਾਨੂੰ ਸਾਰਿਆਂ ਦਾ ਪਸੰਦ ਆਇਆ ਹੋਊਗਾ।
ਚਾਰ ਪਸ਼ੂ ਜੀ।
ਇਸੇ ਤਰ੍ਹਾਂ ਦੋਸਤੋ ਬਿਲਕੁਲ ਪਸ਼ੂ ਦੇ ਅਕੋਰਡਿੰਗ ਹੀ ਰੇਟ ਕੀਤਾ ਜਾਂਦਾ, ਮੁੱਲ ਕੀਤਾ ਜਾਂਦਾ। ਇਸੇ ਤਰ੍ਹਾਂ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਕੱਲ ਪਰਸੋਂ ਤੁਹਾਨੂੰ ਵੱਖਰੀਆਂ ਚੀਜ਼ਾਂ ਦਿਖਾਉਣੀਆਂ ਸੀ ਵੀ ਜਿੱਦਾਂ ਭਾਜੀ ਜ਼ਿਕਰ ਕਰਦਾ ਮੱਝਾਂ ਚੰਗੀਆਂ ਆਈਆਂ ਸੀ ਹਨਾ, ਵੱਡੀਆਂ ਹੋਰ।
ਹਾਂਜੀ, ਸੰਧੂ ਸਾਹਿਬ, ਬਹੁਤ ਤਕੜੀਆਂ ਮੱਝਾਂ। ਇੱਕ ਝੋਟੀ ਕੱਲ ਵੇਚੀ ਆ, ਇਹ ਉਹਦੇ ਥੱਲੇ ਬੋਲਾ ਹੀ ਤਕਰੀਬਨ 9-10 ਕਿਲੋ, 2-3 ਦਿਨਾਂ ਦੀ ਸੂਈ।
ਹਾਂਜੀ, ਹਾਂ
ਇੱਕ ਥੱਲੇ 14 ਕਿਲੋ ਦੁੱਧ ਸੀ, ਉਹ ਪਰਸੋਂ ਵੇਚੀ ਆ।
ਜੀ,
ਹਾਂਜੀ, ਬਹੁਤ ਚੰਗੀਆਂ ਝੋਟੀਆਂ ਦੋਵੇਂ ਦੂਜੇ ਦੂਜੇ ਸੂਏ, ਤੇ ਉਹ ਤੁਸੀਂ ਲੇਟ ਹੋ ਗਏ ਕਰਕੇ ਤੇ ਫਿਰ ਉਹ ਵਿਕਰੀ 'ਚ ਵਿਕ ਗਈਆਂ ਵਾਂ ਤੇ ਇਹ ਫਿਰ ਰਹਿ ਗਈਆਂ।
ਠੀਕ ਹੈ ਜੀ, ਬਿਲਕੁਲ ਬਿਲਕੁਲ ਸਹੀ ਹੈ ਜੀ। ਚਲੋ ਜ਼ਰੂਰ ਭੈਣ ਭਰਾ ਆਪਣੇ ਨਾਲ ਜੁੜਨਗੇ, ਸੰਪਰਕ ਬਣਾ ਕੇ ਰੱਖਣਗੇ ਤੇ ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
ਸੰਧੂ ਸਾਹਿਬ, ਆਪਣਾ ਮੋਬਾਈਲ ਨੰਬਰ ਹੈਗਾ 98722 69849।
ਹਾਂਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ ਆਪਾਂ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਕਾਲ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।